ਸੁਹਾਗ। ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਬਾਬੁਲ ਤੇਰਾ ਰਾਜ ਹੁੰਦਿਆਂ ਅਸਾਂ ਰੱਜ ਰੱਜ ਖਾਧਾ ਤੇ ਹੰਢਾਇਆ। ਸਾਂਭ ਰੱਖੀ ਪੱਗੜੀ ਤੇਰੀ, ਇਹਨੂੰ ਦਾਗ ਨਾ ਰਤਾ ਵੀ ਲਾਇਆ। ਡੋਲੀ ਵਿੱਚ ਜਾਂਦੀ ਧੀ ਨੂੰ ਬਾਬੁਲ ਤੱਕ ਲੈ ਜਰਾ ਇੱਕ ਵਾਰੀ। ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਵੀਰਾ ਤੈਨੂੰ ਭਾਗ ਲੱਗਿਆ, ਵਿਹੜਾ ਭਾਬੀਆਂ ਨਾਲ ਸੁਹਾਵੇ। ਰੱਬਾ ਮੇਰੇ ਪੇਕਿਆਂ ਵੱਲੋਂ ਸਦਾ ਵਾ ਠੰਡੜੀ ਪਈ ਆਵੇ। ਲੱਗਣ ਦੁਆਵਾਂ ਸਾਡੀਆਂ, ਤੇਰੀ ਮਹਿਕੇ ਸਦਾ ਫੁਲਵਾਰੀ। ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਸਾਉਣ ਦੇ ਮਹੀਨੇ ਅੰਮੀਏ, ਦਿਲ ਯਾਦ ਤੈਨੂੰ ਕਰੇਗਾ ਬਥੇਰਾ। ਅੱਖੀਆਂ 'ਚੋਂ ਨੀਰ ਵਗੇਗਾ ਜਦੋਂ ਯਾਦ ਆਇਆ ਪੀਂਘਾਂ ਦਾ ਹੁਲਾਰਾ। ਚੁੰਮ ਚੁੰਮ ਰੱਖਾਂਗੀ ਸਦਾ ਤੇਰੇ ਹੱਥਾਂ ਨਾਲ ਕੱਢੀ ਫੁਲਕਾਰੀ। ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ।